ਪ੍ਰਧਾਨਗੀ ਮੰਡਲ ਜੀ, ਕਾਮਰੇਡ ਅਸ਼ੋਕ ਓਮਕਾਰ ਜੀ, ਕਾਮਰੇਡ ਬਖਤਪੁਰ ਜੀ, ਕਾਮਰੇਡ ਜਗਰੂਪ ਜੀ ਔਰ ਇਸ ਵੱਡੀ ਰੈਲੀ 'ਚ ਇਕੱਠੇ ਹੋਏ ਭੈਣੋ ਤੇ ਭਰਾਓ, ਪਹਿਲਾਂ ਤਾਂ ਮੈਂ ਤੁਹਾਨੂੰ ਸਭ ਨੂੰ ਵਧਾਈਆਂ ਦਿੰਦਾ। ਜਿੱਥੇ ਸਰਕਾਰਾਂ ਦਾ ਟਾਕਰਾ ਕਰ ਰਹੇ ਹੋ, ਉੱਥੇ ਕੁਦਰਤ ਦਾ ਮੁਕਾਬਲਾ ਕਰਦੇ ਹੋਏ ਵੀ ਤੁਸੀਂ ਰੈਲੀ 'ਚ ਪਹੁੰਚੇ ਔਰ ਇਸ ਗੱਲੋਂ ਸਾਰੇ ਪੰਜਾਬ ਦੇ ਕਿਰਤੀ ਲੋਕ ਮੁਬਾਰਕ ਦੇ ਪਾਤਰ ਆ। ਅੱਜ ਦੀ ਰੈਲੀ ਅਸੀਂ ਦੋ ਪਾਰਟੀਆਂ ਵੱਲੋਂ ਕਰ ਰਹੇ ਹਾਂ। ਕਮਿਊਨਿਸਟ ਕੋਆਰਡੀਨੇਸ਼ਨ ਕਮੇਟੀ ਵੱਲੋਂ, ਜਿਹਦੇ 'ਚ M C P I U ਸ਼ਾਮਲ ਆ, ਅਸੀਂ ਸ਼ਾਮਲ ਆ। ਅਸੀਂ ਚਾਹੁੰਦੇ ਸਾਂ ਵੀ ਦੋ ਪਾਰਟੀਆਂ ਆਈਆਂ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ, ਪਰ ਅਸੀਂ ਚਾਹੁੰਦੇ ਸਾਂ ਵੀ ਇਹਦੇ ਵਿੱਚ ਸੀ ਪੀ I am ਤੇ C P I M L New Democracy ਵੀ ਸ਼ਾਮਲ ਹੁੰਦੀ। ਉਹ ਕਿਉਂ ਨਹੀਂ ਹੋਏ, ਇਹ ਉਹਨਾਂ ਦਾ ਆਪਣਾ ਮਕਸਦ ਹੈ ਵਿਚਾਰਨ ਦਾ। ਅਸੀਂ ਅੱਜ ਦੇ ਮੰਚ ਤੋਂ ਫੇਰ ਬੇਨਤੀ ਕਰਦੇ ਹਾਂ ਕਿ ਸਾਡੇ 'ਚ ਬਹੁਤ ਸਾਰੇ ਗੱਲਾਂ ਦੇ ਮਤਭੇਦ ਹੋਣਗੇ, ਹੈਗੇ ਆ। ਉਹ ਮਤਭੇਦ ਇਤਿਹਾਸ ਨੇ ਤੈਅ ਕਰਨੇ ਆ ਵੀ ਠੀਕ ਕੌਣ ਆ, ਗਲਤ ਕੌਣ ਆ। ਪਰ ਜਿਹੜੀਆਂ ਗੱਲਾਂ ਤੇ ਸਹਿਮਤੀ ਆ, ਜਿਨ੍ਹਾਂ ਤੇ ਕੋਈ ਮਤਭੇਦ ਨਹੀਂ, ਉਹਨਾਂ ਦੇ ਉੱਤੇ ਇਕਜੁੱਟ ਹੋ ਕੇ ਮੌਜੂਦਾ ਹਾਲਤਾਂ ਵਿੱਚ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ। ਜੇ ਕੋਈ ਇਹ ਧਿਰ ਕਹੇ ਵੀ ਮੈਂ ਇਕੱਲਿਆਂ ਟਾਕਰਾ ਕਰ ਸਕਦੀ ਆ ਔਰ ਇਹ ਵਹਿਮ ਪਾਵੇ ਵੀ ਦੂਜਾ ਛੋਟਾ ਤੇ ਮੈਂ ਵੱਡਾ, ਮੈਂ ਸਮਝਦਾ ਵੀ ਇਹ ਸੋਚ ਵੀ ਗਲਤ ਹੈ ਤੇ ਭਾਰਤੀ ਇਨਕਲਾਬੀ ਲੋਕਾਂ ਦੇ ਨਾਲ ਬਹੁਤ ਵੱਡਾ ਅਨਿਆਂ ਹੋਏਗਾ ਜੇ ਕੋਈ ਧਿਰ ਇੱਦਾਂ ਸੋਚਦੀ ਹੈ। ਇਸ ਲਈ ਸਾਡਾ ਅੱਜ ਦਾ ਨਾਅਰਾ ਲੋਕਾਂ ਨੂੰ ਇਕੱਠੇ ਕਰਨ ਦਾ ਵੀ ਹੈ। ਅਸੀਂ ਇਕੱਲੇ ਕਮਿਊਨਿਸਟਾਂ ਨੂੰ ਇਕੱਠੇ ਨਹੀਂ ਕਰਨਾ ਚਾਹੁੰਦੇ। ਇਹ ਆਧਾਰ ਬਣੇਗਾ ਲਹਿਰ ਦਾ। ਕਮਿਊਨਿਸਟਾਂ ਦਾ ਏਕਾ, ਕਮਿਊਨਿਸਟਾਂ ਦੀ ਤਾਕਤ ਵਧੇਗੀ, ਓਨੀ ਹੀ ਲੜਾਈ ਕਾਰਗਰ ਢੰਗ ਨਾਲ ਚੱਲੇਗੀ। ਫਾਸ਼ੀਵਾਦ ਦਾ ਟਾਕਰਾ ਵੀ ਕਰ ਸਕਾਂਗੇ, ਕਾਰਪੋਰੇਟ ਘਰਾਣਿਆਂ ਦਾ ਟਾਕਰਾ ਵੀ ਕਰ ਸਕਾਂਗੇ। ਪਰ ਉਹਦੇ ਵਿੱਚ ਅਸੀਂ ਦੂਜੇ ਲੋਕਾਂ ਦਾ ਵੀ ਸਾਥ ਚਾਹੁੰਦੇ ਹਾਂ, ਜਿਹੜੇ ਬਹੁਤ ਸਾਰੇ ਮੁੱਦਿਆਂ ਤੇ ਮਤਭੇਦ ਰੱਖਦੇ ਹੋਣਗੇ, ਪਰ ਮੋਦੀ ਦੇ ਫਾਸ਼ੀਵਾਦ ਦੇ ਖਿਲਾਫ ਇਸ ਦੇਸ਼ ਦੇ ਸੰਵਿਧਾਨ ਨੂੰ।